ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਅੱਜ ਪੰਜ ਤਰੀਕ ਰਾਤ ਅਤੇ ਕੱਲ੍ਹ ਛੇ ਤਰੀਕ ਸਵੇਰ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਆ, ਸੈਟਲਾਈਟ ਦੇ ਮੁਤਾਬਕ ਜਾਣਕਾਰੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਅਜੇ ਤੱਕ ਆਪਣੇ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel mosam punjab TV ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਲਾਈਕ ਤੇ ਸ਼ੇਅਰ ਅਤੇ ਕਮੈਂਟ। ਦੋਸਤੋ, ਜਿੱਥੇ ਇੱਥੇ ਵੀ ਦੇਰ ਸ਼ਾਮ ਨੂੰ ਤਿੰਨ ਕੁ ਵਜੇ ਦੇ ਬਾਅਦ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ, ਜੇਕਰ ਤੁਸੀਂ ਵੀ ਸਾਨੂੰ ਉਹ ਆਪਣੇ ਇਲਾਕੇ ਦੀ ਤਸਵੀਰ, ਫੋਟੋ, ਇਮੇਜ ਕੁਝ ਵੀ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਫੇਸਬੁੱਕ ਆਈਡੀ ਦੇ ਮੈਸੇਂਜਰ ਦੇ ਵਿੱਚ ਮੈਸੇਜ ਬਾਕਸ ਦੇ ਵਿੱਚ ਜਾਂ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਜਿਹੜਾ ਸਾਡਾ WhatsApp number ਹੈ, ਉਸ ਦੇ ਉੱਪਰ ਸਾਨੂੰ ਸ਼ੇਅਰ ਕਰ ਸਕਦੇ ਹੋ। ਤੁਸੀਂ ਆਪਣਾ ਨਾਮ, ਜ਼ਿਲ੍ਹੇ ਦਾ ਨਾਮ ਅਤੇ ਪਿੰਡ ਜਾਂ ਕਿਸੇ ਵੀ ਇਲਾਕੇ ਦਾ ਨਾਮ ਲਿਖ ਕੇ ਸ਼ੇਅਰ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਦੋਸਤੋ, ਆਪਾਂ ਸਭ ਤੋਂ ਪਹਿਲਾਂ ਉਹ ਸਿਸਟਮ ਦੇਖ ਰਹੇ ਹਾਂ ਜਿਹੜਾ ਕਿ ਦੁਪਹਿਰ ਤੋਂ ਬਾਅਦ ਪੰਜਾਬ ਦੇ ਵਿੱਚ ਐਂਟਰ ਕਰਿਆ, ਪਰੰਤੂ ਸਵੇਰ ਵੇਲੇ ਹੀ ਐਂਟਰੀ ਉਸਨੇ ਮਾਰ ਦਿੱਤੀ ਸੀ। ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦੁਪਹਿਰ ਤੋਂ ਬਾਅਦ ਕੁਝ ਇਲਾਕਿਆਂ ਵਿੱਚ ਹਲਕੀ ਫੁਹਾਰ ਦੇ ਰੂਪ ਵਿੱਚ, ਕੁਝ ਇਲਾਕਿਆਂ ਦੇ ਵਿੱਚ ਕਿਣਮਣ ਕਣੀ ਦੇ ਰੂਪ ਵਿੱਚ, ਕੁਝ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਹਲਕੇ ਹਲਕੇ ਛਿੱਟੇ ਨੇ ਜਿਹੜੇ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲਿਆ। ਸਭ ਤੋਂ ਪਹਿਲਾਂ ਆਪਾਂ ਦੇਖ ਸਕਦੇ ਹਾਂ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਇਸ ਸਮੇਂ ਜਿਹੜੀ ਅਪਡੇਟ ਆ ਰਹੀ ਹੈ, ਉਹ ਪਹਾੜੀ ਇਲਾਕਿਆਂ ਦੇ ਵਿੱਚ ਜੰਮੂ ਦੇ ਵਿੱਚ ਬਰਫ਼ਬਾਰੀ ਜਿਹੜੀ ਹੋਣੀ ਸ਼ੁਰੂ ਹੋਈ ਵੀ ਹੈ। ਦੋਸਤੋ, ਤੁਸੀਂ ਤਸਵੀਰ ਜਿਹੜੀ ਇਸ ਸਮੇਂ ਦੀ ਦੇਖ ਸਕਦੇ ਹੋ, ਨੀਲੇ ਰੰਗ ਦੀ ਧਾਰੀ ਹੈ ਜਿਹੜੀ, ਇਹ ਬਰਫ਼ਬਾਰੀ ਜੰਮੂ ਐਂਡ ਕਸ਼ਮੀਰ ਦੇ ਸ੍ਰੀਨਗਰ ਦੇ ਵਿੱਚ ਜਿਹੜੀ ਸ਼ੁਰੂ ਹੋਈ ਵੀ ਹੈ ਅਤੇ ਉਸ ਤੋਂ ਬਾਅਦ ਇਹ ਸਿਸਟਮ ਇਸ ਤਰ੍ਹਾਂ ਮੂਵ ਕਰ ਰਿਹਾ। ਅਤੇ ਸਵੇਰ ਦੇ ਸਮੇਂ ਵੀ ਤੁਸੀਂ ਦੇਖਿਆ ਹੋਊਗਾ, ਅਸੀਂ ਉੱਪਰਲੇ ਪਾਸੇ ਜਿਹੜੀਆਂ ਤਸਵੀਰਾਂ, ਇੱਕ ਜੋ ਤਸਵੀਰ ਸੀ ਪਾਈ ਸੀ ਸੈਟਲਾਈਟ ਦੀ, ਸਵੇਰ ਦੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵੀ ਹੋਊਗਾ, ਤਾਂ ਉਹ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਜਿਹੜੀ ਐਂਟਰੀ ਮਾਰ ਰਿਹਾ ਸੀ, ਇਹਨਾਂ ਇਲਾਕਿਆਂ ਦੇ ਵਿੱਚ ਐਂਟਰੀ ਕਰੀ ਸੀ, ਬੱਦਲਵਾਈ ਪਹੁੰਚੀ ਸੀ। ਪਰੰਤੂ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ ਉਹ ਇਸ ਜਗ੍ਹਾ ਦੇ ਉੱਤੇ ਇਸ ਸਮੇਂ ਵੀ ਹੋ ਰਹੀਆਂ ਨੇ, ਜਿੱਥੇ ਇੱਥੇ ਆਪਾਂ ਕਹਿ ਸਕਦੇ ਹਾਂ ਸ੍ਰੀ ਮੁਕਤਸਰ ਸਾਹਿਬ ਅਤੇ ਉਸ ਤੋਂ ਬਾਅਦ ਗੁਰੂ ਹਰਸਹਾਏ, ਬਟਾਲਾ, ਬਠਿੰਡਾ, ਜ਼ਿਆਦਾਤਰ ਜਿਹੜੀਆਂ ਤਾਂ ਇਹ ਕਾਰਵਾਈਆਂ ਹੋਈਆਂ ਨੇ ਫਿਰੋਜ਼ਪੁਰ ਦੇ ਇਲਾਕੇ ਵਿੱਚ, ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਦੇ ਵਿੱਚ, ਉਸ ਤੋਂ ਬਾਅਦ ਫਿਰੋਜ਼ਪੁਰ ਦੇ ਨਾਲ ਲੱਗਦੇ ਅੱਗੇ ਫਿਰੋਜ਼ ਤਰਨਤਾਰਨ ਸਾਹਿਬ ਅਤੇ ਉਸ ਤੋਂ ਬਾਅਦ ਮੋਗਾ, ਇਹਨਾਂ ਇਲਾਕਿਆਂ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਇੰਨੇ ਕੁ ਜਗ੍ਹਾ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਜਿਹੜੀ ਆਪਾਂ ਨੂੰ ਦੇਰ ਸ਼ਾਮ ਨੂੰ ਦੇਖਣ ਨੂੰ ਮਿਲੀਆਂ ਨੇ। ਅਤੇ ਥੋੜ੍ਹੇ ਜਿਹੇ ਇਲਾਕੇ ਗੰਗਾ ਨਗਰ ਜਿਹੜਾ ਕਿ ਰਾਜਸਥਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਥੋੜ੍ਹੇ ਜਿਹੇ ਨੇੜੇ ਤੇੜੇ ਜੇਕਰ ਆਪਾਂ ਕਰੀਏ, ਨਹੀਂ ਸੋਰੀ, ਇਹ ਗੰਗਾ ਨਗਰ ਦੀ ਤਸਵੀਰ ਨਹੀਂ ਹੈਗੀ ਕਿਉਂਕਿ ਪੰਜਾਬ ਦੇ ਉੱਪਰਲੇ ਹਿੱਸੇ ਦੀ ਤਸਵੀਰ ਜ਼ੂਮ ਕਰਨ ਦੇ ਕਾਰਨ ਦਿਖਾਈ ਦੇ ਰਹੀ ਸੀ। ਲਹਿੰਦੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਹੀ ਜਿਹੜੀ ਇਹ ਤਸਵੀਰ ਆ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਕੁਝ ਮਾਝੇ ਦੇ ਨੇ, ਕੁਝ ਦੁਆਬੇ ਦੇ ਨੇ, ਕੁ ਅਤੇ ਕੁਝ ਮਾਲਵੇ ਦੇ, ਦੱਖਣੀ ਮਾਲਵੇ ਦੇ ਜਿਹੜੇ ਇਲਾਕੇ ਨੇ, ਇਹਨਾਂ ਦੇ ਵਿੱਚ ਹੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਰ ਸ਼ਾਮ ਨੂੰ ਦੇਖਣ ਨੂੰ ਮਿਲੀਆਂ ਨੇ। ਆਉਣ ਵਾਲੇ ਘੰਟਿਆਂ ਦੇ ਵਿੱਚ ਇਹ ਸਿਸਟਮ ਪੰਜਾਬ ਦੇ ਇਹਨਾਂ ਇਲਾਕਿਆਂ ਤੋਂ ਤਾਂ ਹਜੇ ਆਪਾਂ ਕਹਿ ਸਕਦੇ ਹਾਂ ਉੱਪਰਲੇ ਹਿੱਸਿਆਂ ਤੋਂ ਥੱਲੜੇ ਹਿੱਸਿਆਂ ਦੇ ਵਿੱਚ ਤਾਂ ਨਹੀਂ ਪਹੁੰਚਣ ਦੀ ਸੰਭਾਵਨਾ ਜਾਪ ਰਹੀ। ਪੰਜਾਬ ਦੇ ਇਹਨਾਂ ਇਲਾਕਿਆਂ ਦੇ ਵਿੱਚ ਹੀ ਜ਼ਿਆਦਾਤਰ ਇਸ ਸਿਸਟਮ ਦਾ ਪ੍ਰਭਾਵ ਅੱਧੀ ਰਾਤ ਤੱਕ ਦੇਖਣ ਨੂੰ ਮਿਲ ਸਕਦਾ ਹੈ। ਸਵੇਰ ਦੇ ਸਮੇਂ ਤੱਕ ਇਹ ਹਲਕੇ ਹਲਕੇ ਜਿਹੜੇ ਇਹ ਸਿਸਟਮ ਅੱਗੇ ਜਾ ਰਿਹਾ, ਤਾਂ ਇਹ ਇੱਧਰ ਨੂੰ ਬੱਦਲਵਾਈ ਜਿਹੜੀ ਜਿਵੇਂ ਪਟਿਆਲਾ ਹੋ ਗਿਆ, ਸ੍ਰੀ ਫਤਿਹਗੜ੍ਹ ਸਾਹਿਬ ਜਾਂ ਸੰਗਰੂਰ, ਮਲੇਰਕੋਟਲਾ ਅਤੇ ਉਸ ਤੋਂ ਬਾਅਦ ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ, ਚੰਡੀਗੜ੍ਹ, ਇਹਨਾਂ ਇਲਾਕਿਆਂ ਤੱਕ ਸਵੇਰ ਦੇ ਸਮੇਂ ਤੱਕ ਟੁੱਟਵੀਂ ਬੱਦਲਵਾਈ ਲਿਆ ਸਕਦਾ, ਪਰੰਤੂ ਹਜੇ ਤੱਕ ਇਹਨਾਂ ਇਲਾਕਿਆਂ ਵਿੱਚ ਇਸ ਸਿਸਟਮ ਦੇ ਪਹੁੰਚਣ ਦੀ, ਕਾਰਵਾਈਆਂ ਕਰਨ ਦੀ ਬਹੁਤ ਘੱਟ ਚਾਂਸ ਨੇ। ਸਿਰਫ ਇਹ ਜ਼ਿਆਦਾਤਰ ਸਿਸਟਮ ਹੈ ਜਿਹੜਾ ਅਸੀਂ ਕਹਿ ਸਕਦੇ ਹਾਂ ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਇਲਾਕੇ, ਉਸ ਤੋਂ ਬਾਅਦ ਕਪੂਰਥਲਾ, ਮੋਗਾ ਅਤੇ ਆਪਾਂ ਅੱਗੇ ਕਹਿ ਸਕਦੇ ਹਾਂ ਫਾਜ਼ਿਲਕਾ, ਅਬੋਹਰ ਦੇ ਇਲਾਕੇ ਅਤੇ ਬਠਿੰਡੇ ਦੇ ਇਲਾਕੇ, ਹੋ ਸਕਦਾ ਥੋੜ੍ਹੇ ਬਹੁਤ ਮਾਨਸਾ ਦੇ ਵੀ ਜਿਹੜੇ ਇਲਾਕੇ ਨੇ, ਜਿਹੜੇ ਬਠਿੰਡੇ ਦੇ ਨਾਲ ਲੱਗਦੇ ਇਲਾਕੇ ਜਾਂ ਸੰਗਰੂਰ ਦੇ ਨਾਲ ਲੱਗਦੇ ਇਲਾਕੇ ਨੇ, ਇਹਨਾਂ ਦੇ ਵਿੱਚ ਵੀ ਜਿਹੜੀ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣ। ਅਤੇ ਹਰਿਆਣੇ ਦੇ ਵਿੱਚ ਇਹ ਸਿਸਟਮ ਹਜੇ ਨਹੀਂ ਪਹੁੰਚਿਆ। ਤਸਵੀਰ ਹਰਿਆਣੇ ਦੀ ਵੀ ਦੇਖ ਸਕਦੇ ਹੋ, ਸੈਟਲਾਈਟ ਦੇ ਮੁਤਾਬਕ ਜਿਹੜੇ ਹਰਿਆਣੇ ਦੀ ਤਸਵੀਰ ਆ ਉਹ ਤੁਸੀਂ ਦੇਖ ਸਕਦੇ ਹੋ, ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਹੈ। ਪਰੰਤੂ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਇਸ ਸਮੇਂ ਵੀ ਜਿਹੜਾ ਦੇਰ ਰਾਤ ਸ਼ਾਮ ਨੂੰ ਆਪਾਂ ਕਹਿ ਸਕਦੇ ਹਾਂ ਦੁਪਹਿਰ ਤੋਂ ਬਾਅਦ ਲੈ ਕੇ ਰਾਤ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਹਲਕੇ ਫੁਲਕੇ ਟੁੱਟਵੇਂ ਰੂਪ ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਤੁਸੀਂ ਇਸ ਸਮੇਂ ਵੀ ਦੇਖ ਸਕਦੇ ਹੋ, ਰਾਤ ਦੀ ਤਸਵੀਰ ਹੈ ਇਹ, ਛੇ ਸਾਢੇ ਕੁ ਛੇ ਵਜੇ ਦੇ ਕਰੀਬ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਇਸ ਸਮੇਂ ਦੀ ਰਾਤ ਦਾ ਮੌਸਮ ਵੀ ਇਸੇ ਤਰ੍ਹਾਂ ਬਣਿਆ ਰਹੂਗਾ। ਇਹ ਜ਼ਿਆਦਾਤਰ ਇਹਨਾਂ ਇਲਾਕਿਆਂ ਦੇ ਵਿੱਚ ਹੀ, ਜ਼ਿਆਦਾਤਰ ਉੱਪਰਲੇ ਇਲਾਕਿਆਂ ਦੇ ਵਿੱਚ ਹੀ ਸੀਮਤ ਰਹਿਣ ਦੀ ਜਿਹੜੀ ਇਸ ਸਿਸਟਮ ਦੀ ਸੰਭਾਵਨਾ। ਅਤੇ ਅਸੀਂ ਲੈ ਚੱਲਦੇ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਉੱਤੇ, ਜਿਸ ਦੇ ਅਫੀਸ਼ੀਅਲ ਸਾਈਟ ਦੇ ਉੱਤੇ ਤੁਹਾਨੂੰ ਸਾਰੀ ਜਿਹੜੀ ਅਪਡੇਟ ਹੈ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਬਣੇ ਰਹੋ mosam punjab TV YouTube channel ਅਤੇ ਫੇਸਬੁੱਕ I D ਦੇ ਨਾਲ। ਤੁਸੀਂ ਤਸਵੀਰ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਸੈਟਲਾਈਟ ਦੀ ਤਸਵੀਰ ਵੀ ਦੇਖ ਸਕਦੇ ਹੋ, ਜਿਹਦੇ ਵਿੱਚ ਸਾਫ਼ ਤੌਰ 'ਤੇ ਦਿਖਾਈ ਦੇ ਰਿਹਾ ਕਿ ਪਹਾੜੀ ਇਲਾਕਿਆਂ ਵਿੱਚ ਇਹ ਸਿਸਟਮ ਹੈ ਜਿਹੜਾ ਐਕਟਿਵ ਹੋ ਚੁੱਕਿਆ ਹੈ। ਦੇਖ ਸਕਦੇ ਹੋ ਪੂਰੀ ਤਸਵੀਰ ਹੈ ਜਿਹੜੀ ਫੁੱਲ ਕਲੀਅਰ ਦਿਸ ਰਹੀ ਹੈ। ਇਸ ਤਰ੍ਹਾਂ ਇਹ ਸਿਸਟਮ ਜਿਹੜਾ ਮੂਵ ਕਰ ਰਿਹਾ ਹੈ, ਇੱਧਰੋਂ ਹਿਮਾਚਲ ਦੇ ਉੱਪਰਲੇ ਹਿੱਸਿਆਂ ਵਿੱਚ ਪਹੁੰਚ ਚੁੱਕਿਆ ਹੈ ਅਤੇ ਉਸ ਤੋਂ ਬਾਅਦ ਇਹ ਲਹਿੰਦੇ ਪੰਜਾਬ ਦੇ ਇੱਧਰਲੇ ਇਲਾਕਿਆਂ ਵਿੱਚ ਪਹੁੰਚਣਾ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਉਸ ਦੂਸਰੇ ਸੈਟਲਾਈਟ ਦੇ ਜਿਹੜਾ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਆ, ਉਸ ਦੇ ਵਿੱਚ ਵੀ ਇਸ ਜਗ੍ਹਾ ਦੇ ਉੱਤੇ ਹੀ ਤਸਵੀਰ ਆ ਜਿਹੜੀ ਦਿਖਾਈ ਦੇ ਰਹੀ ਹੈ। ਇਸ ਸਮੇਂ ਵੀ ਜਿੱਥੇ ਅਸੀਂ ਮਾਰਕ ਕਰਿਆ ਦੋਸਤੋ, ਇੱਥੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਨੇ। ਇਸ ਸਮੇਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਣੀ ਕਾਮਣਾ, ਛਿੱਟਾ ਸਰਾਟਾ ਜਾਂ ਗਰਜ ਚਮਕ ਲਿਸ਼ਕ ਦੇ ਨਾਲ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਨੇ।
ਦੱਖਣੀ ਮਾਲਵੇ ਦੇ ਖੇਤਰ, ਪੁਆਧ ਦੇ ਖੇਤਰ ਤਾਂ ਨਹੀਂ ਕਹਿ ਸਕਦੇ ਹਜੇ ਪਹੁੰਚਿਆ ਉਹਨਾਂ ਦੇ ਵਿੱਚ, ਮਾਝੇ ਦੇ ਇਲਾਕਿਆਂ ਦੇ ਵਿੱਚ ਅਤੇ ਦੁਆਬੇ ਦੇ ਇਲਾਕਿਆਂ ਦੇ ਵਿੱਚ ਜਿਹੜਾ ਇਹ ਸਿਸਟਮ ਆ ਪਹੁੰਚਿਆ ਹੋਇਆ। ਹਜੇ ਫਿਲਹਾਲ ਜਿਹੜਾ ਅਸੀਂ ਕਹਿ ਸਕਦੇ ਹਾਂ ਪੂਰਬੀ ਇਲਾਕੇ ਨੇ ਜਿਹੜੇ, ਉੱਤਰ ਪੂਰਬੀ ਅਤੇ ਪੂਰਬੀ ਇਲਾਕੇ, ਇਹਨਾਂ ਦੇ ਵਿੱਚ ਇਹ ਸਿਸਟਮ ਹਜੇ ਐਂਟਰੀ ਨਹੀਂ ਮਾਰੀ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਅਸੀਂ ਇਹ ਲਾਲ ਰੰਗ ਫੇਰਿਆ ਇਹਨਾਂ ਇਲਾਕਿਆਂ ਦੇ ਵਿੱਚ, ਕਿਉਂਕਿ ਤੁਸੀਂ ਤਸਵੀਰ ਪੂਰੀ ਜਦੋਂ ਸਾਫ਼ ਹੁੰਦੀ ਆ, ਕਲੀਅਰ ਹੁੰਦੀ ਆ, ਉਸ ਸਮੇਂ ਦੇਖ ਸਕਦੇ ਹੋ। ਇਹਨਾਂ ਇਲਾਕਿਆਂ ਦੇ ਵਿੱਚ ਸਿਰਫ ਹਲਕੀ ਬੱਦਲਵਾਈ ਜਿਹੜੀ ਪਹੁੰਚਣੀ ਸ਼ੁਰੂ ਹੋਈ ਹੈ। ਇੱਥੇ ਸੰਗਰੂਰ ਦੇ ਇਲਾਕਿਆਂ 'ਚ, ਇੱਥੇ ਫਾਜ਼ਿਲਕਾ, ਅਬੋਹਰ, ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ, ਤਰਨਤਾਰਨ ਸਾਹਿਬ, ਮੋਗਾ, ਕਪੂਰਥਲਾ, ਗੁਰਦਾਸਪੁਰ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਪਠਾਨਕੋਟ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਇਹ ਸਿਸਟਮ ਆ ਇਹਨੇ ਐਂਟਰੀ ਮਾਰ ਦਿੱਤੀ ਆ। ਮਲੋਟ ਦੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਅਸੀਂ ਪਹਿਲਾਂ ਵੀ ਲਾਈਵ ਹੋ ਕੇ ਵੀਡੀਓ ਜਿਹੜੀ ਜਾਣਕਾਰੀ ਫੇਸਬੁੱਕ I D ਦੇ ਉੱਤੇ ਦਿੱਤੀ ਸੀ। ਅਤੇ ਆਉਣ ਵਾਲੇ ਸਮੇਂ ਤੱਕ ਇਹ ਰਾਤ ਦੇ ਸਮੇਂ ਤੱਕ, ਸਵੇਰ ਦੇ ਸਮੇਂ ਤੱਕ ਇਹ ਬੱਦਲ ਜਿਹੜੇ ਇਸ ਤਰ੍ਹਾਂ ਮੂਵ ਕਰਨਗੇ, ਉੱਪਰੋਂ ਇਸ ਤਰ੍ਹਾਂ ਤੋਂ ਆ ਰਹੇ ਨੇ। ਜਦੋਂ ਹਵਾ ਦੀ ਗਤੀ ਬਦਲਦੀ ਹੈ, ਪੂਰਬੀ ਹਵਾਵਾਂ ਦੀ ਦਿਸ਼ਾ ਮਿਲਦੀ ਹੈ ਇਹਨਾਂ ਨੂੰ, ਤਾਂ ਇਹ ਸਿਸਟਮ ਇਸ ਤਰ੍ਹਾਂ ਮੂਵ ਕਰੂਗਾ। ਪਰੰਤੂ ਇੱਥੇ ਕਿਤੇ ਕਿਤੇ ਇਹ ਕਣੀ ਕਾਮਨਾ ਜਿਹੜਾ ਜਿਵੇਂ ਪਟਿਆਲਾ, ਸ੍ਰੀ ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਸੰਗਰੂਰ ਅਤੇ ਉਸ ਤੋਂ ਅੱਗੇ ਕਹਿ ਸਕਦੇ ਹਾਂ ਰੂਪਨਗਰ, ਚੰਡੀਗੜ੍ਹ, ਮੋਹਾਲੀ ਅਤੇ ਉਸ ਤੋਂ ਅੱਗੇ ਸੋਹਾਣਾ, ਇੱਧਰ ਇਲਾਕਿਆਂ ਦੇ ਵਿੱਚ ਨੂੰ, ਜਾਂ ਅੱਗੇ ਕਹਿ ਸਕਦੇ ਹਾਂ ਬਸੀ ਪਠਾਣਾ ਅਤੇ ਸ੍ਰੀ ਅਨੰਦਪੁਰ ਸਾਹਿਬ ਵਾਲੇ ਇਲਾਕਿਆਂ ਵੱਲ ਨੂੰ। ਜੇਕਰ ਇਹ ਸਿਸਟਮ ਜਲਦ ਐਂਟਰ ਕਰਦਾ ਇੱਧਰੋਂ ਹਿਮਾਚਲ ਵਾਲੀ ਸਾਈਡ ਤੋਂ, ਤਾਂ ਤਾਂ ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਸਵੇਰ ਤੱਕ ਹੈਗੀ ਆ, ਅਦਰਵਾਈਜ਼ ਨਹੀਂ ਹੈਗੀ, ਕਿਉਂਕਿ ਇਹ ਇੱਥੇ ਹੀ ਸੀਮਿਤ, ਜਿਹੜਾ ਇੱਥੇ ਇਲਾਕਿਆਂ ਦੇ ਵਿੱਚ ਸੀਮਿਤ ਰਹੂਗਾ। ਇੱਥੋਂ ਅੱਗੇ ਜਿਹੜਾ ਇਸ ਤਰ੍ਹਾਂ ਉੱਪਰ ਦੀ ਬੱਦਲਵਾਈ ਹੁੰਦੀ ਹੋਈ ਲੰਘ ਜੂਗੀ। ਕੱਲ੍ਹ ਨੂੰ ਜੋ ਜ਼ਿਆਦਾਤਰ ਸਾਨੂੰ ਅਪਡੇਟ ਪ੍ਰਾਪਤ ਹੋਈ ਹੈ ਉਹ ਇਹੀ ਹੈ ਕਿ ਅੱਜ ਤਿੰਨ ਵਜੇ ਤੋਂ ਲੈ ਕੇ ਪੰਜ ਤਰੀਕ ਦੇ ਤਿੰਨ ਵਜੇ ਤੋਂ ਲੈ ਕੇ ਸਵੇ ਸ਼ਾਮ ਦੇ ਤਾਂ ਰਾਤ ਸਾਰੀ ਅਤੇ ਕੱਲ੍ਹ ਨੂੰ ਦੁਪਹਿਰ ਦੇ ਬਾਰਾਂ ਇੱਕ ਵਜੇ ਤੱਕ ਇਹ ਸਿਸਟਮ ਅੱਗੇ ਲੰਘਣਾ ਸ਼ੁਰੂ ਹੋ ਜਾਊਗਾ। ਇਸੇ ਤਰ੍ਹਾਂ ਕਿਤੇ ਕਿਤੇ ਕਣੀ ਕਾਮਨਾ ਜਿਹੜਾ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦਿਖਾਉਂਦਾ ਹੋਇਆ ਨਜ਼ਰ ਆਊਗਾ। ਕੋਈ ਜ਼ਿਆਦਾ ਤਕੜਾ ਸਿਸਟਮ ਨਹੀਂ ਹੈਗਾ, ਹਲਕਾ ਹਲਕਾ ਸਿਸਟਮ ਹੈ, ਦਰਮਿਆਨਾ ਜਿਹਾ। ਜੋ ਸਵੇਰ ਦੀ ਅਪਡੇਟ ਹੋਊਗੀ ਉਹ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਜੋ ਤਾਪਮਾਨ ਨੇ ਅੱਜ ਦਿਨ ਦੇ ਉਹ ਤੇਰਾਂ, ਚੌਦਾਂ, ਪੰਦਰਾਂ, ਸਤਾਰਾਂ ਇਸ ਤਰ੍ਹਾਂ ਜਿਹੜਾ ਦਰਜ ਕੀਤਾ ਜਾਊਗਾ ਅਤੇ ਰਾਤ ਦੇ ਤਾਪਮਾਨ ਜਿਹੜੇ ਉਹ ਛੇ, ਸੱਤ, ਅੱਠ, ਨੌ ਡਿਗਰੀ ਤੱਕ ਹੱਦ ਜਿਹੜੇ ਦਰਜ ਕੀਤੇ ਜਾਣਗੇ। ਜਦੋਂ ਵੀ ਪੱਛਮੀ ਹਵਾਵਾਂ ਜਿਹੜੀਆਂ ਉੱਤਰ ਪੱਛਮੀ ਹਵਾਵਾਂ ਨੇ ਉਹ ਚੱਲਦੀਆਂ ਨੇ ਤਾਂ ਮੌਸਮ ਦੇ ਵਿੱਚ ਇੱਕ ਵੱਡੀ ਕਰਵਟ ਆਊਗੀ, ਤਾਂ ਠੰਡ ਇੱਕ ਵਾਰ ਫੇਰ ਜ਼ੋਰ ਆ ਜਿਹੜੀ ਫੜੂਗੀ, ਕਿਉਂਕਿ ਜਿਹੜੇ ਪਹਾੜੀ ਇਲਾਕੇ ਨੇ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ, ਜਿਹੜਾ ਇਹ ਸਿਸਟਮ ਹੈ ਇਸ ਦੇ ਨਾਲ ਬਰਫ਼ਬਾਰੀ ਹੋਣੀ ਹੈ ਇੱਥੇ ਜੰਮੂ ਐਂਡ ਕਸ਼ਮੀਰ ਦੇ ਵਿੱਚ, ਇੱਧਰ ਹਿਮਾਚਲ ਦੇ ਵਿੱਚ ਇੱਥੇ ਬਰਫ਼ਬਾਰੀ ਜਿਹੜੀ ਉਹ ਹੋਣੀ ਹੈ। ਅਤੇ ਇਸ ਬਰਫ਼ਬਾਰੀ ਦੇ ਨਾਲ ਜਿਹੜੇ ਪੰਜਾਬ ਵੱਲ ਨੂੰ ਇਹ ਹਵਾਵਾਂ ਆਉਣਗੀਆਂ ਇਸ ਤਰ੍ਹਾਂ, ਤਾਂ ਇਹ ਹਵਾਵਾਂ ਦੇ ਨਾਲ ਜਿਹੜਾ ਤਾਪਮਾਨ ਆ ਉਹ ਫਿਰ ਗਿਰਾਵਟ ਦੇ ਵਿੱਚ ਆਊਗਾ, ਇਹ ਹਵਾਵਾਂ ਮੈਦਾਨੀ ਇਲਾਕਿਆਂ ਵੱਲ ਆਉਣਗੀਆਂ। ਅਤੇ ਬਾਕੀ ਦੋਸਤੋ ਬਣੇ ਰਹੋ mosam punjab T V YouTube channel, Facebook I D ਦੇ ਨਾਲ। ਅਤੇ ਅਸੀਂ ਤੁਹਾਨੂੰ ਇੱਕ ਸੈਟਲਾਈਟ ਦੀ ਹੋਰ ਤਸਵੀਰ ਆ ਜਿਹੜੀ ਜਿਹੜੀ ਕਿ ਅਸੀਂ ਪਰਸੈਂਟੇਜ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਅਤੇ ਉਸ ਦੇ ਵਿੱਚ ਵੀ ਜੋ ਪਰਸੈਂਟੇਜ ਅੱਜ ਦੀ ਦਸ ਦਿਨਾਂ ਦੇ ਸੈਟਲਾਈਟ ਤਸਵੀਰ ਦੇ ਮੁਤਾਬਕ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਅਤੇ ਜ਼ਰੂਰ ਬਣੇ ਰਹੋ, ਲੰਬੀ ਜ਼ਰੂਰ ਹੋ ਜੂਗੀ ਵੀਡੀਓ, ਐਂਡ ਤੱਕ ਜ਼ਰੂਰ ਦੇਖਿਓ। ਅੱਜ ਜਿਹੜਾ ਰਾਤ ਨੂੰ ਪਟਿਆਲਾ ਜ਼ਿਲ੍ਹੇ ਦੇ ਵਿੱਚ ਜਿਹੜੀ ਕਿ ਤਸਵੀਰ ਸਾਨੂੰ ਦਿਖਾਈ ਦੇ ਰਹੀ ਹੈ, ਜੋ ਅਸੀਂ ਨਾਈਟ ਦੀ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਅਤੇ ਛਿਆਹਠ ਪਰਸੈਂਟ ਜਿਹੜੇ ਅੱਜ ਦੇ ਰਾਤ ਦੇ ਮੀਂਹ ਪੈਣ ਦੇ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਛਿਆਹਠ ਪਰਸੈਂਟ ਬੱਦਲਵਾਈ ਵੀ ਹੈ ਅਤੇ ਚੰਦਰਮਾ ਵੀ ਦਿਖਾਈ ਦਊਗਾ ਹਲਕਾ ਹਲਕਾ, ਅਤੇ ਬੱਦਲਾਂ ਦੀ ਆਵਾਜਾਈ ਅੱਧੀ ਰਾਤ ਤੋਂ ਬਾਅਦ ਲਾ ਸਕਦੇ ਆਪਾਂ ਕਹਿ ਸਕਦੇ ਹਾਂ। ਕੱਲ੍ਹ ਨੂੰ ਛੇ ਜਨਵਰੀ ਦੀ ਗੱਲ ਕਰੀਏ ਤਾਂ ਹਲਕੇ ਚੌਵੀ ਕੁ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਅਤੇ ਸੱਤ ਤਰੀਕ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਸਾਫ਼ ਅਤੇ ਖੁਸ਼ਕ ਹੈ, ਤੁਸੀਂ ਦੇਖ ਸਕਦੇ ਹੋ, ਕੋਈ ਜ਼ਿਆਦਾ ਨਹੀਂ ਹੈਗਾ। ਉਸ ਤੋਂ ਬਾਅਦ ਅੱਠ ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ, ਫਿਰ ਉਹ ਤੋਂ ਬਾਅਦ ਸਾਫ਼ ਦਿਖਾਈ ਦੇ ਰਿਹਾ। ਬਾਕੀ ਹਰ ਰੋਜ਼ ਦੀ ਤਰ੍ਹਾਂ ਅਪਡੇਟ ਆ ਜਿਹੜੀ ਰੋਜ਼ ਦੀ ਰੋਜ਼ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਜਿਹੜੀ ਅੱਜ ਰਾਤ ਦੀ ਅਪਡੇਟ ਆ ਉਹ ਇਹੀ ਹੈ ਕਿ ਛਿਆਹਠ ਪਰਸੈਂਟ ਚਾਂਸ ਜਿਹੜੇ ਆਲ ਓਵਰ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚ ਸੱਤਰ ਅੱਸੀ ਪਰਸੈਂਟ ਜਿਹੜੇ ਹਲਕੇ ਮੀਂਹ ਦੇ ਜਾਂ ਦਰਮਿਆਨੀ ਛਿੱਟਾ ਫੁਹਾਰ ਦੇ ਰੂਪ ਦੇ ਵਿੱਚ ਮੀਂਹ ਦੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਕੋਈ ਜ਼ਿਆਦਾ ਵੱਡਾ ਭਾਰੀ ਮੀਂਹ ਜਾਂ ਭਾਰੀ ਅਲਰਟ ਜਿਵੇਂ ਪਹਿਲਾਂ ਗੜੇਮਾਰੀ ਹੋਈ ਸੀ ਉਸ ਤਰ੍ਹਾਂ ਦਾ ਅਲਰਟ ਨਹੀਂ ਹੈਗਾ। ਅਤੇ ਬਾਕੀ ਸਵੇਰ ਦੇ ਸਮੇਂ ਜੋ ਵੀ ਅਪਡੇਟ ਆਊਗੀ ਤੁਹਾਡੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।